ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਜਿੱਥੋਂ ਕਵਰ ਕਰਦੇ ਪਏ, ਟੋਟਲ ਬਾਈਆਂ ਕੋਲੇ 22 ਨਗ ਵਿਕਰੀ ਵਾਲੇ ਹਾਜ਼ਰ ਆ। ਕੈਮਰੇ ਸਾਹਮਣੇ ਆਪਾਂ ਜਿਹੜੇ ਨਗ ਬਿਲਕੁਲ ਹਾਜ਼ਰ ਆ ਫਰਾਟੇ ਤੇ, 8 ਨਗਾਂ ਦੀ ਵੀਰ ਕੋਲ ਇਨਫੋਰਮੇਸ਼ਨ ਆਪਾਂ ਲੈ ਕੇ ਦੇਵਾਂਗੇ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਵੀਰਾਂ ਕੋਲੇ ਮਾਲ ਹਾਜ਼ਰ ਹੁੰਦਾਗਾ। ਜਿੱਦਾਂ ਦੀ ਤੁਹਾਡੀ ਚੁਆਇਸ ਆ, ਉਦਾਂ ਦੀ ਤੁਹਾਨੂੰ ਵੈੜ ਮਿਲ ਜੂਗੀ। ਟੋਟਲ 20 ਤੋਂ ਪਲੱਸ 22 ਨਗ ਅੱਜ ਵੀਰ ਕੋਲੇ ਵੈੜਾਂ ਦੇ ਹਾਜ਼ਰ ਖੜਿਆ। ਕੋਈ 10-5 ਦਿਨ ਦੀ ਕੱਚੀ, ਕੋਈ 5-4 ਦਿਨ ਦੀ ਸੂਈ ਵੀ। ਜਿੱਦਾਂ ਦੀ ਤੁਹਾਡਾ ਬਜਟ ਆ, ਉਦਾਂ ਦੀ ਤੁਹਾਨੂੰ ਵੈੜ ਮਿਲੂਗੀ। ਜਰਸੀ, HF, Sahiwal, ਜਿੱਦਾਂ ਦੀ ਚੁਆਇਸ ਆ। ਸੋ 8 ਨਗਾਂ ਬਾਰੇ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਖਚਾ ਖੱਚ ਵੀਰ ਦਾ ਫਾਰਮ ਭਰਿਆ ਵਾ, ਜਦ ਮਰਜੀ ਵੀਰ ਕੋਲੇ ਵਿਜ਼ਿਟ ਕਰੋ। 9779621161 ਬਾਈਆਂ ਦਾ ਨੰਬਰ ਆ। ਡਿਟੇਲ ਇਨਫੋਰਮੇਸ਼ਨ ਬਾਕੀ ਦੇ ਆਪਾਂ ਵੀਰ ਤੋਂ ਲੈਣੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161।
9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਆਪਾਂ ਰੂਟੀਨ ਜੀ ਦੇਖਿਆ 20 ਨਗ ਤੋਂ ਪਲੱਸ ਆਪਣੇ ਕੋਲ ਹੁੰਦੇ ਹੀ ਆ।
ਹਾਂਜੀ ਹਾਂ, 20 ਨਗਾ ਲਮਸਮ ਅੱਜ ਆਪਾਂ 8 ਕਣਾ ਕੈਮਰੇ ਅੱਗੇ ਕਰਾਂਗੇ ਜਿਹੜੀ ਤਿਆਰੀ ਤੇ ਹੈ ਜੀ।
ਜੀ।
10 10 12 ਗਾਵਾਂ ਆਪਣੇ ਕੋਲ ਕੱਚੀਆਂ ਨੇ ਜੀ।
ਜੀ, ਸਟਾਰਟਿੰਗ ਆਪਾਂ ਕਹੀਏ ਪਹਿਲੇ ਨੰਬਰ ਤੇ ਜਿਹੜੀ ਬੈੜ ਆਪਾਂ ਦੇਖ ਰਹੇ ਹਾਂ ਬਾਈ ਜੀ।
ਇਹ ਸੂਈ ਹੋਈ ਆ ਵੈੜ ਵੀਰੇ।
ਜੀ।
ਸੂਈ ਨੂੰ ਹੋ ਗਏ ਇਹਨੂੰ 7ਵਾਂ 8ਵਾਂ ਦਿਨ।
ਬੱਚਾ ਮਗਰ ਇਹਦੇ।
ਮਗਰ ਬੱਚਾ ਜੀ, ਤੇ ਦੁੱਧ ਤਿਆਰ ਹੈ ਇਹਦੇ ਥੱਲੇ ਹੁਣ 17 18 ਕਿਲੋ ਜੀ।
ਰੇਟ ਵਗੈਰਾ ਕੀ ਰਹਿਣਗੇ ਇਹਨਾਂ ਦੇ?
ਰੇਟ 90,000 ਰੁਪਏ ਦੀ ਵੈੜ ਦੇਵਾਂਗੇ ਜੀ ਆਪਾਂ।
ਦੁੱਧ ਹੁਣ ਕਿੰਨਾ ਨੈਟ ਜਾਵਾਂ?
ਦੁੱਧ ਹੁਣ 17 ਕਿਲੋ ਖਰਾ ਜੀ।
ਅੱਛਾ, ਦੋ ਟਾਈਮ ਵੀਰ ਆਪਣਾ ਸੌਦਾ ਕਰ ਲੈ।
ਦੋ ਤਿੰਨ ਟਾਈਮ ਜਿਵੇਂ ਮਰਜ਼ੀ ਚੋਵੇ ਜੀ ਬੰਦਾ।
ਜੀ, ਚੋਣ ਚਵਾਜੀ ਓਕੇ ਜਮਾ?
ਤੋਰੋ ਜੀ ਮੜੀ ਜਮਾ ਐਨ ਓਕੇ ਹੈ ਜੀ। ਮੰਨ ਕੇ ਚਲੋ ਲੇਵੇ ਦੀ ਇੰਨੀ ਕੰਪੈਕਟ ਹੈ ਜੀ, ਖੋਚਾਂ ਤੋਂ ਉੱਪਰ ਆ, ਬਹੁਤ ਸੋਹਣਾ ਫਾੜੀ ਵਾਲਾ ਲੇਵਾ ਬਣਾਉਂਦੀ ਹੈ ਸ਼ਾਮ ਨੂੰ। ਹਜੇ ਤਾਂ ਐ ਮੰਨ ਕੇ ਚਲੋ ਟਾਈਮ ਹੀ ਆਪਣਾ 11:30 ਦਾ ਹੋਊ ਜੀ।
ਸੋ 11:30 11:45 ਦਾ ਟਾਈਮ ਆ ਜਿਹੜਾ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ। ਸੋ ਤੁਸੀਂ ਬਾਡੀ ਸਟਰਕਚਰ ਵਗੈਰਾ ਦੇਖੋ। ਤੇ ਸੂਆ ਸੂਈ ਆ ਬਾਈ ਜੀ ਇਹ?
ਦੂਸਰਾ ਸੂਆ ਸੂਈ ਹੈ ਜੀ।
ਅੱਛਾ, ਦੂਸਰਾ ਸੂਆ ਬੈਠ ਸੂਈ ਆ। ਸੋ ਕੱਦ ਕਾਠ ਵਗੈਰਾ ਤੁਸੀਂ ਗੈਸ ਕਰ ਸਕਦੇ ਹੋ।
ਲੇਵੇ ਲੂਵੇ ਦੀ ਬਣਤਰ ਬਹੁਤ ਸੋਹਣੀ ਹੈ ਜੀ ਇਹਦੀ।
ਠੀਕ ਆ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਕੋਈ ਮਾਈਨਸ ਪੁਆਇੰਟ ਬੈਡ ਦੇ ਵਿੱਚ ਹੈ ਨਹੀਂ। ਰੇਟ 90,000 ਰੁਪਿਆ, ਮੌਕੇ ਤੇ ਗੁੰਜਾਇਸ਼ ਹੋ ਜੂਗੀ। ਬੱਚਾ ਮੇਲ ਕਾਫ ਇਹਦੇ ਪਿੱਛੇ, ਸੂਈ ਸਵਾਈਆ, ਸਾਰਾ ਕੁਝ ਕੰਮ ਹੋ ਗਿਆ। ਦੋ ਟਾਈਮ ਮਿਲਕਿੰਗ ਕਰਕੇ ਤੁਸੀਂ ਲਿਜਾ ਸਕਦੇ ਹੋ। ਇਹ ਬਾਈ ਜੀ 2 ਨੰਬਰ ਆਪਾਂ ਗੱਬਣ ਵੈੜ ਜਿਹੜੀ ਦੇਖ ਰਹੇ ਹਾਂ, ਇਹਦੀ ਜਾਣਕਾਰੀ।
ਦੋ ਦੰਦ ਬੱਚੀ ਹੈ ਜੀ, ਪਲੂਣ ਸੂ ਰਹੀ ਹੈ ਜੀ। ਰੀਜਨਲ ਦੋ ਦੰਦ ਆ, ਜਿਹੜਾ ਮਰਜ਼ੀ ਬਾਈ ਆ ਕੇ ਪੱਟ ਕੇ ਲੈ ਜੀ ਜੀ।
ਅੱਛਾ, ਓਰੀਜਨਲ ਦੋ ਦੰਦ, ਪਲੂਣ ਪਹਿਲਾ ਸੂਆ ਸੂ ਰਹੀ ਹੈ।
ਹਾਂਜੀ, ਪੰਡ ਬੱਚੀ ਲੇਵੇ ਦੀ ਲਈ ਫਿਰਦੀ ਹੈ ਜੀ, ਹਜੇ ਸੂੰਦੀ ਨਹੀਂ ਹੈਗੀ 2-4 ਦਿਨ।
ਅੱਛਾ, ਹਜੇ
ਤਿਆਰੀ ਪਰ ਬਹੁਤ ਚੰਗੀ ਆ।
ਅੱਛਾ, ਰੇਟ ਇਹਦਾ ਕੀ ਰਹੂਗਾ?
ਰੇਟ ਇਹ 1,40,000 ਰੁਪਏ ਦੀ ਦੇਵਾਂਗੇ ਜੀ, ਮੁੱਲ ਕੋਈ 1.5 ਕਰਾ ਲੇ, 60 ਕਰਾ ਲੇ।
ਅੱਛਾ, 1,40,000 ਦੀ ਵੈੜ ਆਪਾਂ ਦੇ ਦਾਂਗੇ।
ਹਾਂਜੀ ਹਾਂ, ਮੂੰਹ ਦੇਖੋ ਕੌਲੀ ਜੀ ਮੂੰਹ ਆ, ਮੰਨ ਕੇ ਨਿੱਕਾ ਜੀ ਮੂੰਹ ਲੱਗਿਆ ਜੀ ਸਾਰਾ।
ਠੀਕ ਹੈ, ਪਲੂਣ ਪਹਿਲਾ ਸੂਆ ਹਨਾ।
ਹਾਂਜੀ ਹਾਂ, ਇਹ HF ਤੇ ਜਰਸੀ ਦੇ ਪੱਖ ਚ ਹੈ ਜੀ।
ਅੱਛਾ, ਕਹਿੰਦੇ ਆਪਾਂ ਮੂਹਰੇ ਬੈਸਟ ਆਪਸ਼ਨ ਆ, ਗਰਮੀ ਵਾਲਾ ਤੋਹਫਾ ਹੀ ਆ ਹਨਾ।
ਹਾਂਜੀ, ਬੱਚਾ ਜਿਹੋ ਜਿਹਾ ਮਰਜ਼ੀ ਲੈ ਲੇ ਜੀ ਬੰਦਾ ਇਹ ਤੋਂ, ਮੂੰਹ ਇਹਦਾ ਜਰਸੀਆਂ ਵਾਲਾ ਲੱਗਿਆ ਜੀ, ਸਰੀਰ ਇਹਦਾ HF ਵਾਲਾ ਲੱਗਿਆ ਜੀ।
ਜਿਹੜੇ ਵੀ ਚਾਹੁੰਦੇ ਆ ਕਿ ਅਸੀਂ ਜਰਸੀ ਰਿੰਗ ਵਾਲੀ ਤਿਆਰ ਕਰਨੀ ਹੈ, ਇਹਦੇ ਪੇਟੋਂ ਪੈਦਾ ਕਰਕੇ ਦੇਊ।
ਹਾਂਜੀ ਹਾਂ, ਇਹਦੇ ਬੇਟੋ ਪੈਦਾ। ਲੇਵੇ ਦੀ ਕੰਪੈਕਟਿੰਗ ਦੇਖੋ ਜੀ ਕਿੰਨੀ ਚੰਗੀ ਆ। ਥਣ ਚਾਹੇ ਮੁੱਠੀ ਵਾਲਾ, ਪਰ ਮਸ਼ੀਨ ਤੇ ਜਿਹੜਾ ਬੰਦਾ ਮਰਜ਼ੀ ਲਾ ਲੇ, ਚਾਹੇ ਹੱਥੀਂ ਵੀ ਚੋ ਸਕਦਾ ਜੀ।
ਕਿੰਨਾ ਦੁੱਧ ਨੈਟ ਪਾ ਦੂਗੀ ਇਹ?
ਨੈਟ 25 ਕਿਲੋ ਦੁੱਧ ਪਲੂਣ ਬੱਚੀ ਦਿਓ ਜੀ, ਦੋਂਦੀ ਆ ਹਜੇ, ਵਜਨ ਤੇ ਮੰਨ ਕੇ ਚਲੋ ਹਾਈਟ ਵਗੈਰਾ ਚੰਗੀ ਹੈ ਜੀ ਬੱਚੀ।
ਰੇਟ ਇਹਦਾ ਆ ਗਿਆ 1 ਲੱਖ 40,000 ਰੁਪਇਆ।
40,000 ਰੁਪਏ।
ਬਸ ਤੀਜੇ ਨੰਬਰ ਜਿਹੜੀ ਦੇਖ ਰਹੇ, ਇਹ ਵੀ ਗੱਭਣ ਆ ਗਈ ਹਨਾ?
ਇਹ ਵੀ ਗੱਭਣ ਆ ਜੀ, ਇਹ ਵੀ ਸੂਆ ਪਹਿਲਾ ਸੂ ਰਹੀ ਹੈ ਜੀ। ਇਹ ਜਦੋਂ ਘੁੰਮੂ ਨਾ, ਮੰਨ ਕੇ ਚਲੋ ਇੰਨੇ ਲੇਵੇ ਤੇ ਨਾੜਾਂ ਨੇ ਜੀ, ਜਿਵੇਂ ਮੰਨ ਕੇ ਚਲੋ ਪੂਰੇ ਟੌਪ ਦੇ ਫਾਰਮ ਵਾਲੀ ਵਹਿੜ ਦੇ ਹੁੰਦੀਆਂ ਨੇ ਨਾ ਜੀ, 60 ਲੀਟਰ ਵਾਲੀ ਵਹਿੜ ਦੀ, ਉਵੇਂ ਦੇਖੋ ਨਾੜਾਂ ਦਿਖਾਓ ਲੇਵੇ ਦੇ ਕਿਵੇਂ ਉੱਠੀਆਂ ਨੇ ਪਲੂਣ ਦੀ ਜੀ।
ਜੀ ਜੀ ਜੀ।
ਇਹ ਚਾਰ ਦੰਦਾ ਜੀ ਮੂੰਹੋਂ ਜੀ।
ਅੱਛਾ, ਮੂੰਹੋਂ ਚਾਰ ਦੰਦ ਆ ਤਾਂ ਨਾੜਾ ਦੇਖੋ, ਵਾਕਈ ਗੱਲ ਜਾਇਜ਼ ਆ ਹਨਾ, ਜਿੰਨੇ ਟਰੈਕਟਰ ਦੀ ਸੀਟ 'ਤੇ ਸਪਰਿੰਗ ਹੁੰਦੇ ਆ, ਗੁੰਦੀ ਪਈ ਆ।
ਹਾਂਜੀ ਹਾਂ, ਵਜਨ ਚੰਗੀ ਮੱਝ ਜਿੰਨਾ ਵਜਨ ਆ ਜੀ ਦੋਨਾਂ ਵੱਛੀਆਂ ਜੀ, ਦੋਨਾਂ ਕਾਲੀਆਂ ਜੀ ਜਿਹੜੀਆਂ ਆਪਾਂ ਦਿਖਾਈਆਂ ਨੇ ਜੀ।
ਕਿੰਨਾ ਦੁੱਧ ਪਾ ਦੂਗੀ ਪੀ ਕੇ ਇਹ?
25 ਕਿਲੋ ਦੇਣ ਦਾ ਬੜਾ ਹੱਕ ਆ ਜੀ।
ਅੱਛਾ, 25 ਕਿਲੋ। ਰੇਟ ਇਹਦਾ ਕੀ ਰਹੂਗਾ?
ਰੇਟ ਇਹ 1,30,000 ਰੁਪਏ ਦੀ ਦੇਵਾਂਗੇ।
ਅੱਛਾ, 1,30,000 ਰੁਪਏ ਦੀ ਵੈੜ ਆਪਾਂ ਦੇ ਦਾਂਗੇ।
ਹਾਂਜੀ ਹਾਂ, ਫੁੱਲ ਹਾਈਟ ਹੈ ਜੀ, ਫੁੱਲ ਵਜਨ ਹੈ ਜੀ, ਕੋਈ ਲਿੱਸੀ ਲਾਮੀ ਮੰਨ ਕੇ ਨਾ ਆਵੇ ਆਪਣੇ ਕੋਲੇ ਜੀ।
ਤੇ ਥੱਲੇ ਡੂਮਣਾ ਮਖਿਆਲਾ ਜਿਹਨੂੰ ਕਹਿੰਦਾ ਫਿਟਿੰਗ ਵਾਲਾ ਲੇਵਾ ਹਨਾ। ਦੰਦੋਂ ਆ ਗਈ, ਚਾਰ ਦੰਦ ਇਹ ਜੀ।
ਦੰਦੋਂ ਚਾਰ ਦੰਦ ਹੈ ਜੀ।
4 ਨੰਬਰ ਆਪਾਂ ਦੇਖ ਰਹੇ ਹਾਂ ਹਨਾ
ਇਹ ਵੈੜ ਪਹਿਲਾਂ ਆਪਾਂ ਹੀ ਵੇਚੀ ਸੀ ਜੀ, ਤੇ ਮਾਲਕਾਂ ਕੋਲੇ 22 ਕਿਲੋ ਦੁੱਧ ਦਿੱਤਾ ਜੀ।
ਜੀ।
ਇਹਦੇ ਵੀ ਨਾੜਾਂ ਨੂੜਾਂ ਚੰਗੀਆਂ ਨੇ ਜੀ, ਠੰਡੀ ਸੀਲ ਬਰਫ ਵਰਗੀ ਹੈ ਜੀ।
ਅੱਛਾ, ਆਪਣੀ ਜਰਸੀ ਕ੍ਰਾਸ ਦੀ ਆ ਗਈ ਹਨਾ।
ਹਾਂਜੀ ਹਾਂ, ਇਹਦੇ ਹਜੇ ਸੂਣ ਚ 10 ਤੋਂ 12 ਦਿਨ ਬਾਕੀ ਪਏ ਆ ਜੀ।
ਅੱਛਾ, 10 ਤੋਂ 12 ਦਿਨ ਅੱਜ ਇਹਦੇ ਸੂਣ ਚ ਬਾਕੀ ਪਏ ਆ
ਹਾਂਜੀ ਹਾਂ, ਪੰਡ ਲੇਵੇ ਦੀ ਲਾ ਲਾਂਦੀ ਹੈ ਜਿੱਦੇ ਤਿਆਰੀ ਤੇ ਹੁੰਦੀ ਹੈ ਜੀ।
ਜੀ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਸ ਬਾਰੇ ਦਾ?
ਬਸ 20 ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ ਜੀ, ਮੌਸਮ ਬਹੁਤ ਚੰਗਾ ਹੁੰਦਾ ਜੀ, ਇਹਨਾਂ ਵਾਲਾ ਮੌਸਮ ਹੀ ਹੈ ਅੱਗੇ ਜੀ।
ਬਾਕੀ ਹੋਰ ਗੱਲ ਆ, ਦੁੱਧ 20 ਤੋਂ ਪਲੱਸ ਤੇ ਦੇਣੀ ਇਹਨੇ ਫੈਟ ਹੀ ਆ ਹਨਾ।
ਥਣ ਮੁੱਠੀ ਦੀ ਚਵਾਈ ਹੈ, ਦੇਣੀ ਫੈਂਟ ਆ, ਨਿਰੀ ਫੈਂਟ ਦੇਣੀ ਹੈ ਜੀ। ਮਾਝੀ ਬੰਨ ਲਈ ਇੱਕ ਤਰ੍ਹਾਂ ਦੀ, ਜਿਹੜੇ ਬੰਦੇ ਨੇ ਇਹ ਬੰਨ ਲਈ ਜੀ।
ਰੇਟ ਕੀ ਰਹਿਣਾ ਇਹਦਾ?
ਇਹ 95,000 ਰੁਪਏ ਦੀ ਅੱਜ ਦਾ ਰੇਟ ਹੈ ਜੀ ਇਹਦਾ।
95,000 ਦੀ। ਨਾੜਾਂ ਐਨ ਮੂਹਰ ਤੱਕ ਜਾਂਦੀ ਆ ਜਮਾਂ ਇਹਦੀ ਹਨਾ।
ਬਿਲਕੁਲ ਜੀ ਬਿਲਕੁਲ, ਹੱਥ ਮਾਰ ਕੇ ਠੰਡੀ ਸੀਲ ਬਰਫ਼ ਵਰਗੀ ਹੈ ਜੀ, ਜਿਵੇਂ ਮਰਜ਼ੀ ਬੰਦਾ ਮਾਰੀ ਜਾਵੇ ਜੀ।
4 ਨੰਬਰ 90,000 ਰੁਪਏ ਦੀ,
90,000 ਰੁਪਏ 'ਚ ਜੀ, ਕੋਈ ਮਰਜ਼ੀ ਚੋਲੇ ਜੀ ਬੰਦਾ।
ਸੀਲ ਠੰਡੀ ਪੂਰੀ। ਅੱਗੇ ਆ ਗਈ 5 ਨੰਬਰ ਤੇ ਆਪਣੀ ਐਰ ਸ਼ਹਿਰ ਹਨਾ
ਹਾਂ ਹਾਂ ਜੀ, ਇਹ ਐਰ ਸ਼ਹਿਰ ਦੇ ਵਿੱਚ ਆ ਗਈ।
ਜੀ। ਇਹਦੀ ਕੈਟਾਗਰੀ ਜਾਣਕਾਰੀ ਕੀ ਹੈਗੀ ਜੀ?
ਇਹ ਵੀ ਦੂਸਰਾ ਸੂਆ ਸੂ ਰਹੀ ਹੈ ਜੀ, ਮੰਨ ਕੇ ਚਲੋ 20 ਪਲੱਸ ਇਹ ਚੱਲੀ ਹੈ ਜੀ।
ਜੀ। ਅੱਛਾ, 20 ਪਲੱਸ, ਦੂਜਾ ਸੂਆ ਹੁਣ ਸੂ ਰਹੀ ਆ। ਅੱਜ ਦਿਨ ਕਿੰਨੇ ਕੁ ਲੈ ਜੂਗੀ ਇਹ?
ਦਿਨ ਇਹ ਵੀ ਬਸ ਹਫਤੇ ਤੋਂ ਅੰਦਰ ਸੂਪੂ ਜੀ, ਜ਼ਿਆਦਾ ਨਹੀਂ ਲੈਂਦੀ ਜੀ।
ਅੱਛਾ, ਇੱਕ ਹਫ਼ਤੇ ਤੋਂ ਅੰਦਰ ਇਹਨੇ ਸੂ ਪੈਣਾ ਹੈਗਾ।
ਹਾਂ, ਲੇਵਾ ਇਹਨੇ ਵੀ ਜਾਂ ਮੈਂ ਖੁੱਚਾਂ ਤੋਂ ਉੱਪਰ ਰੱਖਣਾ ਜੀ। ਜਵਾਨੀ ਵਾਲੀਆਂ ਵਹਿੜਾਂ ਦਿਖਾਵਾਂਗੇ ਜੀ, ਜਿੰਨੀਆਂ ਵੀ ਆਪਾਂ ਅੱਜ ਦਿਖਾਵਾਂਗੇ ਜੀ।
ਇਹਦਾ ਰੇਟ ਕੀ ਆ ਗਿਆ?
ਇਹਦਾ ਰੇਟ ਮੰਨ ਕੇ ਚੱਲੋ ਜੀ, ਰੇਟ ਇਹ ਬਾਈ ਜੀ 1,10,000 ਰੁਪਏ ਦੀ ਦੇਵਾਂਗੇ
ਅੱਛਾ, 5 ਨੰਬਰ ਵਾਲੀ 1,10,000 ਰੁਪਏ ਦੀ
ਤੇ 10,000। ਫੁੱਲ ਵੇਟ ਆ ਜੀ, ਫੁੱਲ ਹਾਈਟ ਆ, ਕੋਈ ਛੋਟੀ ਨਾ ਮੰਨ ਕੇ ਆਵੇ ਬੰਦਾ ਜੀ।
ਜੀ। ਸ਼ਾਈਨਿੰਗ ਸੂਨਿੰਗ ਬੜੀ ਜ਼ਬਰਦਸਤ ਆ ਹਨਾ।
ਐਨ ਨਿਰੇ ਵਧੀਆ ਚੰਗੇ ਪਾਊਡਰ ਤੇ ਪਲੀਆਂ ਹੋਈਆਂ ਵਹਿੜਾਂ ਨੇ ਜੀ, ਆਪਾਂ ਜਿੰਨੀਆਂ ਵੀ ਦਿਖਾਵਾਂਗੇ ਜੀ।
ਬਾਕੀ ਆਪਣੀ ਕੈਟਾਗਰੀ ਆ ਗਈ ਐਰ ਸ਼ਹਿਰ ਦੇ ਵਿੱਚ ਹਨਾ ਇਹ।
ਹਾਂਜੀ ਹਾਂ,
ਤੇ 5 ਨੰਬਰ ਤੇ ਦਿਖਾਤੀ ਆਪਾਂ ਤੁਹਾਨੂੰ। 6 ਨੰਬਰ ਤੇ ਕਬੂਤਰ ਦਾ ਬੱਚਾ ਹੀ ਆ ਗਿਆ ਜਾਵਾਂ।
ਬੱਚੀ ਪਲੂਣ ਸੂੰਦੀ ਹੈ ਜੀ, ਲੇਵਾ ਦੇਖੋ ਕਿਹੜੇ ਲੋਟ ਪੱਟ ਰਹੀ ਹੈ ਜੀ ਭਲਾਂ ਪਾ ਕੇ ਜੀ।
ਕਹਿ ਦਿਨ ਕੱਢਦੀ ਆ।
ਇਹ ਵੀ ਬਸ ਹਫਤੇ ਦੇ ਲਮਸਮ ਸੂ ਜੀ, ਥਾਣੇ ਵੀ ਹੱਥੀਂ ਚਵਾਈ ਵਾਲਾ ਕੱਢੂ, ਪਰ ਮਸ਼ੀਨ ਤੇ ਜਿਹੜਾ ਬੰਦਾ ਮਰਜ਼ੀ ਲਾ ਲੇ ਜੀ।
ਅੱਛਾ, ਮੂੰਹੋਂ ਕਿਵੇਂ ਆ ਗਈ ਇਹ
ਮੂੰਹੋਂ ਚਾਰ ਚੌਕ ਦੇ ਚੱਕਣ ਲੱਗ ਗਈ ਜੀ, ਊਂ ਤਾਂ ਦੋਂਦੀ ਸੀ, ਚੌਕ ਦੇ ਦੰਦ ਸਿੱਟ ਗਈ ਜੀ ਇਹ।
ਜੀ? ਪਹਿਲਾ ਸੂਆ ਸੂਰਿਆ, ਥੱਲੇ ਗੁੜ ਦਾ ਗੱਟਾ ਜਾਵਾਂ ਹਨਾ।
ਬਿਲਕੁਲ ਜੀ ਬਿਲਕੁਲ, ਮੈਨੂੰ ਐਂ ਲੱਗਦਾ ਜੀ 25 ਕਿਲੋ ਖਰਾ ਦੁੱਧ ਹੀ ਦੇ ਦੂ ਜੀ ਪਹਿਲਣੀ ਜੀ ਇਹ।
ਅੱਛਾ, 25 ਕਿਲੋ ਦੁੱਧ ਤੇ ਬਾਕੀ ਐ ਲੇਵਾ ਦੇਖੋ, ਕਿਆ ਬਾਤਾਂ, ਫੁੱਟ ਫੁੱਟ ਦੀ ਵਿੱਥੀ ਥਾਣਾ ਹਨਾ।
ਹਾਂਜੀ ਹਾਂ,
ਤੇ ਸਵੈਰਿੰਗ ਸੂਰਿੰਗ ਪਾਉਣੀ ਸਟਾਰਟ ਕਰਤੀ। ਪਹਿਲਾ ਸੂਆ ਸੂਰਿਆ। ਰੇਟ ਇਹਦਾ ਬਾਈ ਜੀ ਕੀ ਆ ਗਿਆ?
1,35,000 ਰੁਪਏ ਦੀ ਦੇਵਾਂਗੇ।
ਅੱਛਾ, 1,35,000 ਦੀ ਬੱਚੀ ਇਹ ਮਿਲ ਜੂਗੀ।
ਹਾਂਜੀ
1 2 3 4 5, 6ਵੇਂ ਨੰਬਰ ਤੇ ਆ ਗਈ ਹਨਾ।
ਹਾਂਜੀ,
ਸੋ ਯਾਰ ਚਮਕ ਧਮਕ ਦੇਖੋ ਜਮਾ, ਕਿਆ ਬਾਤਾਂ, ਜਿਵੇਂ ਜੌਂਡੀਅਰ ਨਵਾਂ ਸ਼ੋਰੂਮ ਚੋਂ ਕਢਾਇਆ ਹੁੰਦਾ ਐ ਚਮਕਦੀ ਪਿਆ ਥੱਲੇ
ਵਧੀਆ ਨਿਰੇ ਚਲੇਟਡ ਪਾਊਡਰ ਤੇ ਪਲੀਆਂ ਹੋਈਆਂ ਜੀ, ਆਪਾਂ ਲਿੱਸੀ ਲਾਵੀਂ ਬੈਠ ਨਹੀਂ ਦਿਖਾਵਾਂਗੇ ਜੀ ਕੋਈ ਤੁਹਾਨੂੰ ਕੈਮਰੇ ਅੱਗੇ ਕੋਈ ਵੀ।
ਜੀ। ਸੋ ਵੀਰੋ 6 ਨਾਗਾ ਆਪਾਂ ਜਿਹੜੇ ਸਾਹਮਣੇ ਕੈਮਰੇ ਸਾਹਮਣੇ ਕਰਿਆ, ਫਸਟ ਕਲਾਸ ਹੀ ਆ।
ਅੱਗੇ ਆ ਗਈ 7ਵੇਂ ਨੰਬਰ ਤੇ, ਇਹ ਵੀ ਗੱਭਣਾ ਹਨਾ ਜੀ?
ਇਹ ਵੀ ਗੱਭਣਾ ਜੀ, ਇਹ ਵੀ ਸੂਣ ਦੇ ਵਿੱਚ 2-4 ਦਿਨ ਬਾਕੀ ਨੇ ਜੀ।
ਜੀ।
ਲੇਵਾ ਖੁੱਚਾਂ ਤੋਂ ਉੱਪਰ ਰੱਖਣਾ ਜੀ, ਥਣ ਹੱਥੀਂ ਚਵਾਈ ਵਾਲਾ ਕੱਢਣਾ ਜੀ।
ਅੱਛਾ, ਹੱਥੀ ਚਵਾਈ ਵਾਲਾ ਥਣ ਇਹਦਾ।
ਹਾਂਜੀ ਹਾਂ।
ਤੇ ਦਿਨ ਹਲੇ ਕੱਢ ਜੂਗੀ ਕੁਛ ਕੁ ਹਨਾ?
ਹਾਂਜੀ, ਦਿਨ ਲੈਂਦੀ ਆ, 2-4 ਕੁ ਦਿਨ ਲਊ ਜੀ, ਪਰ ਹੱਥੀਂ ਚਵਾਈ ਵਾਲਾ ਥਣ ਦੇਖੋ ਕੈਸਾ ਮਾਰਿਆ ਕੱਢ ਕੇ ਜੀ। ਜਿੱਦੇ ਸੂਣ ਦੀ ਤਿਆਰੀ ਤੇ ਆਈ ਬੈੜ ਭੁਲੇਖੇ ਪਾਊ ਜੀ।
ਰੇਟ ਇਹਦਾ ਕੀ ਰਹੂਗਾ?
ਚਮਕ ਚਮਕ ਲੇਵੇ ਦੇ ਵਿੱਚ ਚੰਗੀ ਹੈ ਜੀ। ਇਹ 95,000 ਰੁਪਏ ਦੀ ਵੱਛੀ ਦੇਵਾਂਗੇ।
ਰੇਟ ਕੀ ਰਹੂਗਾ? ਅੱਛਾ, 7 ਨੰਬਰ ਵੈੜ ਆਪਾਂ ਦੇਵਾਂਗੇ 95,000 ਦੀ।
ਹਾਂਜੀ।
ਸੂਣ ਦੇ ਵਿੱਚ ਹਫਤਾ ਖੰਡ ਇਹਦਾ ਬਾਕੀ ਆ।
ਬਾਕੀ ਹੈ ਜੀ।
ਸੋ ਤੋਰਾ ਵਗੈਰਾ, ਫੇਸ ਕੁਆਲਿਟੀ ਵਗੈਰਾ ਚੈੱਕ ਕਰੋ, ਸਾਈਨਿੰਗ ਸੂਨਿੰਗ, ਚਮਕ ਧਮਕ ਬੈੜ
ਫੁੱਲ ਹਾਈਟ ਹੈ ਜੀ, ਕੋਈ ਛੋਟੀ ਨਾ ਮੰਨ ਕੇ ਆਵੇ ਜੀ।
ਜੀ। ਵੀ ਕਹਿੰਦਾ ਵਾ ਕੋਈ ਮਾਈਨਸ ਪੁਆਇੰਟ ਦਾ ਬੈੜ ਦੇ ਵਿੱਚ ਹੈ ਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਰੇਟ ਹੈਗਾ 95,000
ਹਾਂਜੀ, ਆਪਾਂ ਅੱਠ ਬਹਿਣਾ ਇਹ ਕਰਾਂਗੇ ਜੀ, ਆਪਾਂ ਕੈਮਰੇ ਅੱਗੇ ਆਪਣੇ ਕੋਲ ਘਰੇ ਕੋਈ ਵੀ ਟੁੱਟਵੇਂ ਲੇਵੇ ਵਾਲੀ ਬੈੜ ਨਹੀਂ ਮਿਲੂ ਜੀ। ਐ ਨਹੀਂ ਹੈਗਾ ਵੀ ਉਹੀ ਥੱਲੇ ਲੌਂਕੀ ਜਾਊ ਜੀ ਲੇਵਾ।
ਜੀ। ਤੇ 7
ਚੰਗਾ ਥਣ ਮਿਲੂ ਜੀ, ਸਾਫ ਸੁਥਰਾ ਲੇਵਾ ਮਿਲੂ ਜੀ।
ਜੀ, ਤੇ 24 ਘੰਟੇ ਪਸ਼ੂ ਹਾਜ਼ਰ ਮਿਲੂਗਾ ਜੋ ਬਾਈ ਜੀ।
24 ਘੰਟੇ ਪਸ਼ੂ ਹਾਜ਼ਰ ਮਿਲੂ ਜੀ।
8ਵੇਂ ਨੰਬਰ ਤੇ
8ਵੇਂ ਨੰਬਰ ਵਾਲੀ ਬੈੜ ਨੂੰ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਹੈ ਜੀ।
ਜੀ।
ਹਜੇ ਮੰਨ ਕੇ ਚਲੋ ਕੁਝ ਵੀ ਟਾਈਮ ਨਹੀਂ ਹੋਇਆ, ਆਪਾਂ ਪਹਿਲਾਂ ਵੀ ਦੱਸਿਆ ਵੀ 11:30 ਵਜੇ ਦਾ ਟਾਈਮ ਆਪਣਾ ਜਿਹੜੇ ਵੀਡੀਓ ਬਣਾ ਰਹੇ ਹਾਂ ਜੀ।
ਜੀ।
ਮੰਨ ਕੇ ਚਲੋ ਹੁਣ 20 ਕਿਲੋ ਤੋਂ ਪਲੱਸ ਦੁੱਧ ਨਿਬੜੂ ਜੀ ਇਹਦੇ ਥੱਲੇ, 22 ਨਿਬੜ ਜੇ, 20 ਪਲੱਸ ਜਿੰਨਾ ਮਰਜ਼ੀ ਨਿਬੜ।
ਕਹਿਵਾਂ ਦੇਣਾ ਸੂਈ ਨੂੰ ਚ ਬੱਚਾ ਕੀ ਆ ਗਿਆ?
ਛੇਵਾਂ ਤੋਂ ਸੱਤਵਾਂ ਦਿਨ ਹੈ ਜੀ। ਮਗਰ ਵੱਛੀ ਹੈ ਜੀ, ਬਹੁਤ ਚੰਗੇ ਸੀਮਨ ਦੀ ਵੱਛੀ ਹੈ ਜੀ।
ਸੋ ਵੱਛੀ ਬੜੀ ਚੰਗੀ, ਇਹਨੂੰ ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਐਵੇਂ ਹਨਾ।
ਹਾਂਜੀ ਹਾਂ।
ਜੇਰ ਵਗੈਰਾ ਧਾਰ ਤੂੰ ਜਮਾ ਡਨ ਇਹਦਾ
ਐਨ ਜਮਾ ਐਨ ਥਣ ਦੇਖੋ ਜੀ, ਆਪਾਂ ਵੱਛੀ ਮੂਹਰੇ ਬੰਨੀ ਆ, ਦੇਖੋ ਕੈਸਾ ਮਾਰਿਆ ਕੱਢ ਕੇ। ਵੱਛੀ ਇੰਨੀ ਦੁੱਧ ਤੇ ਚੰਗੀ ਪਾਲੀ ਹੋਈ ਆ, ਆਪਾਂ ਸੂਈ ਸਵਾਈ ਵਹਿੜ ਲਈ ਹੈ ਜੀ ਇਹ ਕੱਲ ਤੇ
ਜੀ। ਸੂਈ ਸਵਾਈ ਵੱਛੀ ਮਗਰ ਬੜੀ ਜ਼ਬਰਦਸਤ ਆ।
ਮਗਰ ਵੱਛੀ ਬਹੁਤ ਟੌਪ ਦੇ ਸੀਮਨ ਦੀ ਹੈ ਜੀ, ਪੱਥਰ ਵਰਗੀ ਵਹਿੜ ਪਈ ਹੈ ਜੀ।
ਸੋ ਬਰੋ ਕਿਆ ਬਾਤ ਆ, ਕਹਿੰਦਾ ਬਾਏ 1 ਗੈਟ 1 ਫ੍ਰੀ, ਇੱਕ ਖਰੀਦੋਗੇ ਇੱਕ ਤੁਹਾਨੂੰ ਫ੍ਰੀ ਮਿਲੂ। ਪਰ ਜਿਹੜੀ ਵੱਛੀ ਆ ਮਗਰ, ਇਹਦਾ ਅਣਮੁੱਲਾ ਮੁੱਲ ਹੀ ਹੈ ਜਮਾ। ਕਿਆ ਬਾਤ ਆ, ਜਿੱਦੇ ਵੱਛੀ ਤਿਆਰ ਹੋ ਗਈ ਫਿਰ ਜੋੜ ਦੂ ਦੋ ਕਾਪੀਆਂ
ਬਿਲਕੁਲ ਜੀ, ਬਿਲਕੁਲ ਬਿਲਕੁਲ। ਬੰਦਾ ਸ਼ਿੱਦਤ ਨਾਲ ਪਾਲਣ ਵਾਲਾ ਚਾਹੀਦਾ ਜੀ ਇਹਨੂੰ।
ਜੀ।
2 ਲੱਖ ਤੋਂ ਪਲੱਸ ਵੱਛੀ ਨੇ ਤਿਆਰ ਹੋਣਾ ਜੀ।
ਬਾਕੀ ਜਾਇਜ਼ ਗੱਲ ਆ। ਤੇ ਆਹ ਦੇਖੋ ਯਾਰ, ਕਿਆ ਬਾਤ ਆ, ਕਬੂਤਰ ਦਾ ਬੱਚਾ ਤੇ ਦੁੱਧ ਬੈਠ ਥੱਲੇ ਅੱਜ ਹੈਗਾ 20 ਕਿਲੋ ਹਾਜ਼ਰਾਂ।
ਬੰਨ ਦੋ ਜੀ। 20 ਕਿਲੋ ਤੋਂ ਪਲੱਸ ਹੈ ਜੀ ਦੁੱਧ, ਵੱਛੀ 27 28 ਕਿਲੋ ਦੇਣ ਦਾ ਹੱਕ ਹੈ ਜੀ ਇਹਦਾ।
ਇਹਦਾ ਰੇਟ ਕੀ ਆ ਗਿਆ?
ਇਹ 1.5 ਲੱਖ ਚੋਂ ਮਾਣ ਤਾਨ ਜ਼ਰੂਰ ਕਰ ਦਾਂਗੇ ਜੀ।
ਅੱਛਾ, 1.5 ਲੱਖ ਜੋ ਮਾਣ ਤਾਨ ਜ਼ਰੂਰ ਕਰ ਦਿਆਂਗੇ।
ਹਾਂਜੀ ਹਾਂ।
ਨਾਗਾ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। 9779621161 ਵੀਰ ਦਾ ਮੋਬਾਈਲ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦ ਮਰਜ਼ੀ ਪਹੁੰਚੋ, ਗਾਵਾਂ ਹਾਜ਼ਰ ਮਿਲਣਗੀਆਂ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।